ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਭਰ ਦੇ ਵਿੱਚ ਜਿੱਥੇ ਜ਼ਿਲ੍ਹਾ ਲੁਧਿਆਣਾ ਦੀ ਸੀਟ ਜਿਹੜੀ ਹੈ ਹੌਟ ਸੀਟ ਮੰਨੀ ਜਾਂਦੀ ਹੈ, ਉੱਥੇ ਹੀ ਅੱਜ ਪੰਜਾਬ ਦੀ ਇੱਕ ਇੱਕ ਬੱਚੇ ਦੀ ਜਿਹੜੀ ਨਜ਼ਰ ਹੈ ਇਸ ਸਮੇਂ khandor sahib ਦੀ ਸੀਟ ਉੱਤੇ ਲੱਗੀ ਹੋਈ ਹੈ। ਲੱਗੀ ਹੋਈ ਨਹੀਂ, ਆਪਾਂ ਕਹਿ ਸਕਦੇ ਹਾਂ ਟਿਕੀ ਹੋਈ ਹੈ। ਪਰ ਸੋਚਣ ਦਾ ਵਿਸ਼ਾ ਇਹ ਹੈ ਕਿ ਜਿਸ ਤਰ੍ਹਾਂ ਹੀ ਆਜ਼ਾਦ ਉਮੀਦਵਾਰ ਵਜੋਂ ਵੀਰ ਭਾਈ amrtpal singh khalsa ਦਾ ਨਾਮ khandor sahib ਦੀ ਸੀਟ ਤੋਂ ਸਾਹਮਣੇ ਆਇਆ, ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦੇ ਸਰਦਾਰ virsa singh vltoha ਦਾ ਨਾਮ ਵੀ ਸਾਹਮਣੇ ਆ ਗਿਆ। ਪਰ ਗੱਲ ਇਹ ਹੈ ਕਿ virsa singh vltoha ਜੀ ਜਦੋਂ ਵੀਰ ਭਾਈ amrtpal singh khalsa ਦਾ ਨਾਮ ਆਜ਼ਾਦ ਉਮੀਦਵਾਰ ਵਜੋਂ ਸਾਹਮਣੇ ਆਇਆ ਸੀ ਤਾਂ ਉਹਨਾਂ ਦੀ ਮਾਤਾ ਜੀ ਨੂੰ ਮਿਲਣ ਲਈ ਗਏ। ਇੱਕ ਘਰ ਦੀ ਛੱਤ ਥੱਲੇ ਦੋਨੋਂ ਧਿਰਾਂ ਬੈਠੀਆਂ, ਇਹਨਾਂ ਨੇ ਆਪਸ ਵਿੱਚ ਵਿਚਾਰ ਵਿਮਰਸ਼ ਕੀਤੇ। ਪਰ ਕੀ ਕਾਰਨ ਹੈ ਕਿ ਸਰਦਾਰ virsa singh vltoha ਜੀ ਅੱਜ ਸਰਦਾਰ ਵੀਰ ਭਾਈ amrtpal singh khalsa ਦੇ ਐਂਟੀ ਹੀ, ਉਹਨਾਂ ਦੇ ਵਿਰੋਧੀ ਬਣ ਕੇ ਸਾਹਮਣੇ ਆ ਗਏ ਨੇ? ਸੋਚਣ ਵਾਲੀ ਗੱਲ ਇਹ ਹੈ ਕਿ ਦੋਨਾਂ ਦਾ ਮੋਟਿਵ, ਦੋਨੋਂ ਧਿਰਾਂ, ਜੇਕਰ ਦੋਨੋਂ ਧਿਰਾਂ ਸੱਚ ਲਈ ਖੜੀਆਂ ਨੇ, ਬਿਲਕੁਲ ਸੱਚੀਆਂ ਨੇ ਆਪਣੇ ਗੁਰੂ ਸਾਹਿਬ ਦੇ ਲਈ, ਜੇਕਰ ਦੋਨੋਂ ਧਿਰਾਂ ਆਪਣੇ ਗੁਰੂ ਸਾਹਿਬ ਦੇ ਲਈ ਇਮਾਨਦਾਰ ਨੇ, ਤਾਂ ਸੋਚਣ ਦਾ ਵਿਸ਼ਾ ਇਹ ਹੈ ਕਿ ਦੋਨੋਂ ਧਿਰਾਂ ਦਾ ਮੋਟਿਵ ਕੀ ਹੈ? ਸਿਰਫ ਤੇ ਸਿਰਫ ਪੰਥ ਦੀ ਚੜ੍ਹਦੀ ਕਲਾ। ਪਰ ਕਿਉਂ ਨਹੀਂ ਇਹ ਦੋਨੋਂ ਧਿਰਾਂ ਇਕੱਠੀਆਂ ਹੋ ਜਾਂਦੀਆਂ? ਕਿਉਂ ਨਹੀਂ ਸਰਦਾਰ virsa singh vltoha ਜੀ ਇਹ ਸੋਚ ਲੈਂਦੇ ਕਿ ਕੋਈ ਨਾ, ਸਾਡਾ ਨੌਜਵਾਨ ਹੈ ਤੇ ਉਹਦੀ ਚੜ੍ਹਦੀ ਕਲਾ ਦੇ ਲਈ ਇੱਕ ਮੌਕਾ ਵੀਰ ਭਾਈ amrtpal singh khalsa ਨੂੰ ਪਹਿਲ ਦੇ ਆਧਾਰ ਤੇ ਦੇ ਦੇਣਾ ਚਾਹੀਦਾ ਹੈ? ਤੇ ਕਿਉਂ ਨਹੀਂ ਵੀਰ ਭਾਈ amrtpal singh ਜੀ ਦੀ ਮਾਤਾ ਜੀ ਇਹ ਸੋਚਦੇ ਕਿ ਕੋਈ ਨਾ, virsa singh vltoha ਜੀ ਦੀ ਉਮਰ ਦਾ ਇੱਕ ਤਕਾਜ਼ਾ ਹੋਇਆ ਪਿਆ ਹੈ ਨਾ, ਕੋਈ ਨਹੀਂ, ਫਿਰ ਕੀ ਹੋ ਗਿਆ, ਬਜ਼ੁਰਗ ਨੇ, ਉਹਨਾਂ ਨੂੰ ਇੱਕ ਮੌਕਾ ਹੋਰ ਦੇ ਦਿੰਨੇ ਆ, ਤੇ ਵੀਰ ਭਾਈ amrtpal singh ਕੋਲ ਤਾਂ ਬਹੁਤ ਮੌਕੇ ਨੇ। ਮਤਲਬ ਕੀ ਹੈ ਕਿ ਦੋਨਾਂ ਧਿਰਾਂ ਦੀ ਇੱਕ ਸੋਚ, ਸਿਰਫ ਸੋਚ ਇੱਕ ਹੋਣੀ ਚਾਹੀਦੀ ਹੈ, ਜੇਕਰ ਉਹ ਸੱਚ ਵਿੱਚ ਇਹ ਦੋਨੋਂ ਧਿਰਾਂ ਪੰਥ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਣਾ ਚਾਹੁੰਦੀਆਂ ਨੇ। ਪਰ virsa singh vltoha ਜੀ ਤੇ ਵੀਰ ਭਾਈ amrtpal singh ਜੀ ਦੇ ਬੇਬੇ ਬਾਪੂ ਜੀ, ਕਿਤੇ ਇੰਜ ਨਾ ਹੋਵੇ ਕਿ ਤੁਸੀਂ ਦੋਨੋਂ ਧਿਰਾਂ ਆਪਸ ਦੇ ਵਿੱਚ, ਹਨਾ, ਸੀਟ ਦੇ ਪਿੱਛੇ, ਕੀ ਇਹ ਇੱਕ ਐਮਪੀ ਦੀ ਸੀਟ ਹੈ, ਇਸ ਸੀਟ ਦੇ ਖਿੱਚੋਤਾਨ ਦੇ ਵਿੱਚ ਤੁਸੀਂ ਆਪਸ ਦੇ ਵਿੱਚ ਇੱਕ ਦੂਏ ਦੇ ਵਿਰੋਧੀ ਬਣੇ ਰਹੋ, ਪਰ ਤੁਹਾਡੀ ਦੋਨਾਂ ਦੀ ਆਪਸੀ ਇਸ ਵਿਰੋਧਤਾ ਨੂੰ ਲੈ ਕੇ ਜਿਹੜੀ ਤੁਹਾਡੀ ਦੋਨਾਂ ਦੀ ਵਿਰੋਧੀ ਧਿਰ ਹੈ ਉਹਦਾ ਫਾਇਦਾ ਹੋ ਜਾਵੇ। ਤੇ ਜੇਕਰ ਤੁਹਾਡੇ ਦੋਨਾਂ ਦਾ ਮੁੱਦਾ ਸਿਰਫ ਤੇ ਸਿਰਫ ਪੰਥ ਦੀ ਚੜ੍ਹਦੀ ਕਲਾ ਹੈ ਨਾ, ਤੇ ਜੇਕਰ ਤੁਹਾਡੀ ਆਪਸ ਦੀ ਖਿੱਚੋਤਾਨ ਦਾ ਫਾਇਦਾ ਵਿਰੋਧੀ ਧਿਰ ਲੈ ਗਈ ਨਾ, ਤਾਂ ਯਾਦ ਰੱਖਿਓ ਸਾਡਾ ਪੰਜਾਬ, ਸਾਡਾ ਪੰਥ ਕਿਧਰੇ ਤੁਹਾਡੀ ਇਹਨਾਂ ਆਪਸੀ ਖਿੱਚੋਤਾਨ ਦੇ ਕਾਰਨ ਪਿੱਛੇ ਨਾ ਰਹਿ ਜਾਵੇ। ਮੇਰੀ ਬੇਨਤੀ ਹੈ, ਇੱਕ ਵਾਰੀ ਵਿਚਾਰ ਜ਼ਰੂਰ ਕਰਿਓ, ਦੋਨੋਂ ਧਿਰਾਂ ਇਕੱਠੀਆਂ ਹੋਣ ਦੀ ਕੋਸ਼ਿਸ਼ ਕਰੋ, ਸਟੇਜ ਦੇ ਉੱਤੇ ਇਕੱਠੇ ਹੋਵੋ। ਤੁਹਾਡੇ ਦੋਨਾਂ ਦੇ ਇਕੱਠੇ ਹੋਣ ਦੇ ਨਾਲ ਹੀ ਪੰਥ ਦੀ ਚੜ੍ਹਦੀ ਕਲਾ ਆ, ਕਿਉਂਕਿ ਰਸਤਾ, ਮੰਜ਼ਿਲ ਸਿਰਫ ਤੇ ਸਿਰਫ ਇੱਕ ਹੈ, ਪੰਥ ਦੀ ਜਿੱਤ, ਪੰਥ ਦੀ ਚੜ੍ਹਦੀ ਕਲਾ। ਸੋ ਦੋਨਾਂ ਧਿਰਾਂ ਨੂੰ ਵਿਚਾਰ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।